ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਹਾਂਜੀ, ਆਹ ਦੀਵਾ ਕਿਉਂ ਲਾ ਰੱਖਿਆ ਜੀ? ਕਾਹਦਾ ਦੀਵਾ ਇਹ?
ਦੀਵਾ ਲਾਇਆ ਪਰ ਤਜਰਬੇ ਨਾਲ ਪੁਰਾਣੇ ਦਾ।
ਅੱਛਾ, ਪੁਰਾਣੇ ਤਜਰਬੇ ਨਾਲ ਲਾਇਆ ਜੀ।
ਹਾਂ।
ਇਹ ਪਿਆਜ਼ ਹੈ ਜੀ।
ਇੱਕ ਪਿਆਜ਼ ਹੈ, ਵਿੱਚ ਸਰੋਂ ਦਾ ਤੇਲ ਹੈ।
ਹਾਂਜੀ, ਅੱਛਾ, ਪਿਆਜ਼ ਦੇ ਵਿੱਚ ਆਹ ਦੇਖੋ ਦੋਸਤੋ, ਇਹ ਪਿਆਜ਼ ਕੱਟਿਆ ਹੋਇਆ।
ਮੱਛਰ ਨਹੀਂ ਆਉਂਦਾ। ਹਾਂਜੀ।
ਪਿਆਜ਼ ਕੱਟ ਕੇ ਉਹਦੇ 'ਚ ਤੇਲ ਪਾਇਆ, ਬੱਤੀ ਲਾਈ ਹੋਈ ਨਾਲ।
ਹਾਂਜੀ।
ਠੀਕ ਹੈ ਜੀ, ਇਹ ਕਿਉਂ ਲਾਇਆ ਜੀ, ਮਾੜਾ ਜਿਹਾ ਦੱਸੋਗੇ?
ਮੱਛਰਾਂ ਤੋਂ ਲਾਇਆ ਬੇਟੇ।
ਅੱਛਾ, ਮੱਛਰਾਂ ਤੋਂ ਲਾਇਆ ਜੀ।
ਹਾਂ।
ਇਹਦੇ ਨਾਲ, ਇਹ ਜਗਾਉਣ ਨਾਲ ਮੱਛਰ ਨਹੀਂ ਆਉਂਦਾ?
ਆਉਂਦਾ ਨਹੀਂ ਹੈਗਾ, ਆਇਆ ਨਹੀਂ ਅੱਜ।
ਦੇਖੋ ਜੀ, ਬਜ਼ੁਰਗਾਂ ਦੇ ਪੁਰਾਣੇ ਤਜਰਬੇ ਨੇ, ਪੁਰਾਣੇ ਤੁਸੀਂ ਕਹਿ ਸਕਦੇ ਹੋ ਨੁਕਤੇ ਨੇ, ਵੀ ਜਿਹਦੇ ਵਿੱਚ ਕੀ ਕੀਤਾ ਗਿਆ, ਪਿਆਜ਼ ਆ ਉਹਨੂੰ ਕੱਟਿਆ ਗਿਆ ਵਿਚਾਲਿਓਂ, ਵਿਚਾਲਿਓਂ ਉਹਦਾ ਪੀਸ ਕੱਟਿਆ ਗਿਆ, ਫਿਰ ਉਸ ਤੋਂ ਬਾਅਦ ਉਹਦੇ ਵਿੱਚ ਤੇਲ ਪਾ ਕੇ ਤੇ ਨਾਲ ਬੱਤੀ।
ਬੱਤੀ।
ਹਾਂਜੀ, ਬੱਤੀ ਵੱਟ ਕੇ ਪਾਈ ਗਈ, ਦੇਖ ਲਓ, ਤੁਸੀਂ ਦੇਖ ਸਕਦੇ ਦੋਸਤੋ। ਤੇ ਮੱਛਰ ਦੇਖੋ ਪੂਰੇ ਰੂਮ ਦੇ ਵਿੱਚ ਕਿਧਰੇ ਨਜ਼ਰ ਨਹੀਂ ਆਉਂਦਾ।
ਹੂੰ ਹੂੰ
ਆਹ ਉੱਪਰ ਪੱਖਾ ਵੀ ਦੇਖ ਸਕਦੇ ਹੋ, ਪੱਖਾ ਵੀ ਬੰਦ ਕੀਤਾ ਹੋਇਆ ਤੇ ਮੱਛਰ ਬਿਲਕੁਲ ਹੈ ਨਹੀਂਗਾ। ਇਹ ਪੁਰਾਣਾ ਤਜਰਬਾ।
ਅੱਗੇ ਤਾਂ ਬੈਠਣ ਨਹੀਂ ਦਿੰਦੇ ਸੀ।
ਹਾਂਜੀ, ਮੱਛਰ, ਮਾਤਾ ਜੀ ਕਹਿ ਰਹੇ ਨੇ ਮੱਛਰ ਬੈਠਣ ਵੀ ਨਹੀਂ ਸੀ ਦਿੰਦੇ।
ਬਿਲਕੁਲ ਨਹੀਂ ਆਉਂਦਾ ਹੁਣ।
ਅੱਛਾ, ਹੁਣ ਨਹੀਂ ਆਉਂਦਾ ਮੱਛਰ।
ਨਾ।
ਦੇਖੋ ਜੀ, ਤੁਸੀਂ ਆਪਣੇ ਘਰ ਦੇ ਵਿੱਚ ਇਹ ਦੇਸੀ ਨੁਕਤਾ ਜਿਹੜਾ ਵਰਤ ਸਕਦੇ ਹੋ।
ਹਾਂਜੀ।
ਇੱਕ ਪਿਆਜ਼ ਲੈਣਾ, ਪਿਆਜ਼ ਨੂੰ ਕੱਟ ਲੈਣਾ ਵਿਚਾਲਿਓਂ, ਉਹਦੇ ਵਿੱਚ ਇੱਕ ਖੱਡਾ ਬਣਾ ਲੈਣਾ, ਕਹਿ ਸਕਦੇ ਹੋ ਤੁਸੀਂ ਦੀਵੇ ਦੀ ਤਰ੍ਹਾਂ ਉਹਨੂੰ ਬਣਾ ਲੈਣਾ। ਫਿਰ ਉਸ ਤੋਂ ਬਾਅਦ ਉਹਦੇ 'ਚ ਬੱਤੀ ਪਾ ਕੇ ਉਹਦੇ 'ਚ ਤੇਲ ਪਾ ਦੇਣਾ। ਉਹਨੂੰ ਤੁਸੀਂ ਆਪਣੇ ਘਰ ਦੇ ਵਿੱਚ ਲਾ ਸਕਦੇ ਹੋ ਅਤੇ ਜਿਹੜਾ ਮੱਛਰ ਤੁਹਾਡੇ ਹਾਂਜੀ, ਤੁਹਾਡਾ ਮੱਛਰ ਤੋਂ ਬਚਾਅ ਹੋਊਗਾ।
ਮੱਛਰ ਤੋਂ ਬਚਾਅ ਹੋ ਜੂ।
ਇਹ ਬੇਬੇ ਨੇ ਬਣਾਇਆ ਜੀ, ਤਜਰਬਾ ਦੱਸਿਆ ਪੁਰਾਣਾ, ਪੁਰਾਣੇ ਨੁਕਤੇ ਨੇ ਇਹ।
ਬੇਬੇ ਸਰਜੀਤ ਕੌਰ।
ਬੇਬੇ ਸਰਜੀਤ ਕੌਰ ਨੇ ਦੱਸਿਆ ਜੀ। ਠੀਕ ਹੈ ਜੀ, ਧੰਨਵਾਦ ਦੋਸਤੋ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਿਓ। ਧੰਨਵਾਦ ਬਈ। ਆ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦੇ ਦੀਵਾ ਕਿਸ ਤਰ੍ਹਾਂ ਬਣਾਇਆ ਗਿਆ। ਪਿਆਜ਼ ਦੇਖ ਲਓ ਧਿਆਨ ਨਾਲ, ਪਿਆਜ਼ ਕੱਟਿਆ ਗਿਆ, ਇਹਨੂੰ ਗੋਲਾਈ ਦੇ ਵਿੱਚ ਕੱਟ ਕੇ ਫਿਰ ਉਸ ਤੋਂ ਬਾਅਦ ਇਹ 'ਚ ਤੇਲ ਪਾਇਆ ਗਿਆ, ਬੱਤੀ ਲਾਈ ਗਈ ਹੈ।
ਸਰੋਂ ਦਾ ਤੇਲ।
ਹਾਂਜੀ, ਸਰ੍ਹੋਂ ਦਾ ਤੇਲ ਪਾਇਆ ਗਿਆ ਜੀ। ਠੀਕ ਹੈ ਜੀ, ਕਰੋ ਸ਼ੇਅਰ ਦੱਬ ਕੇ। ਧੰਨਵਾਦ।